ਸਤਿ ਸ਼੍ਰੀ ਅਕਾਲ। ਪਿਛਲੇ ਕੁਛ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਵੱਖ-ਵੱਖ ਨਿਊਜ਼ ਚੈਨਲਾਂ 'ਤੇ ਜੋ APAAR ਆਈਡੀ ਨੂੰ ਲੈ ਕੇ ਵੱਖ-ਵੱਖ ਬੁੱਧੀਜੀਵੀਆਂ ਦੁਆਰਾ ਤਰਕ ਪੇਸ਼ ਕੀਤੇ ਗਏ ਹਨ ਕਿ APAAR ਆਈਡੀ ਨੂੰ ਲੈ ਕੇ ਭਾਰਤ ਸਰਕਾਰ ਤੁਹਾਡੇ ਨਾਲ ਧੋਖਾ ਕਰਨ ਜਾ ਰਹੀ ਹੈ। ਬਹੁਤ ਸਾਰੇ ਬੁੱਧੀਜੀਵੀਆਂ ਨੇ APAAR ਆਈਡੀ ਨੂੰ ਲੈ ਕੇ ਮਾਪਿਆਂ ਨੂੰ ਸੁਚੇਤ ਕੀਤਾ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਆਧਾਰ ਕਾਰਡ, ਆਪਣੇ ਆਧਾਰ ਕਾਰਡ ਅਤੇ ਮੋਬਾਈਲ ਨੰਬਰ ਸਕੂਲ ਦੇ ਅਧਿਆਪਕ ਜਾਂ ਫਿਰ ਕਲਰਕਾਂ ਨੂੰ ਨਾ ਦਿਓ, ਕਿਉਂਕਿ ਇਹ ਤੁਹਾਡੇ ਬੱਚਿਆਂ ਨਾਲ ਫਰੋਡ ਕਰਨ ਜਾ ਰਹੇ ਹੈ, ਜੋ ਕਿ ਸਰਾਸਰ ਵੱਡਾ ਝੂਠ ਹੈ। ਅਤੇ APAAR ਆਈਡੀ ਬਾਰੇ ਪੂਰੀ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਹੋ Daily Post ਪੰਜ ਆਬ ਚੈਨਲ। ਤੁਹਾਡਾ ਇਸ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। APAAR ਆਈਡੀ ਕੀ ਹੈ, ਇਹ ਵਿਦਿਆਰਥੀਆਂ ਲਈ ਲਾਜ਼ਮੀ ਹੈ, ਇਸ ਦੇ ਕੀ ਲਾਭ ਹਨ, ਪੂਰੀ ਜਾਣਕਾਰੀ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਰਾਹੀਂ ਦੱਸ ਦੇਵਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਸਾਰੇ ਵਿਦਿਆਰਥੀਆਂ ਲਈ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਉਹ ਆਪਣੇ ਆਪ APAAR ਆਈਡੀ ਨਹੀਂ ਬਣਾ ਸਕਦੇ। ਇਸ ਲਈ ਤੁਹਾਨੂੰ ਆਪਣੇ ਸਕੂਲ ਨਾਲ ਸੰਪਰਕ ਕਰਨਾ ਹੋਵੇਗਾ ਅਤੇ ਆਈਡੀ ਤਿਆਰ ਕਰਨੀ ਹੋਵੇਗੀ। ਵਿਦਿਆਰਥੀਆਂ ਨੂੰ ਸਕੂਲ ਵੱਲੋਂ ਤਿਆਰ ਕੀਤੀ ਆਈਡੀ ਪ੍ਰਾਪਤ ਕਰਨ ਲਈ ਆਪਣੇ ਮਾਪਿਆਂ ਦੀ ਮਨਜ਼ੂਰੀ ਲੈਣੀ ਬਹੁਤ ਜ਼ਰੂਰੀ ਹੈ। ਤੁਹਾਡੇ ਮਾਪਿਆਂ ਤੋਂ ਬਿਨਾਂ ਤੁਸੀਂ ਆਪਣੀ APAAR ਆਈਡੀ ਨਹੀਂ ਬਣਵਾ ਸਕਦੇ ਹੋ। ਭਾਰਤ ਸਰਕਾਰ ਵੱਲੋਂ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੇ ਵਿੱਚ ਲਾਗੂ ਕੀਤੀ ਗਈ, ਜਿਸ ਨੂੰ ਲੈ ਕੇ ਭਾਰਤ ਸਰਕਾਰ ਨੇ One Nation One Student I D ਤਹਿਤ ਦੇਸ਼ ਭਰ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਲਈ APAAR ਆਈਡੀ ਕਾਰਡ ਬਣਾਉਣੇ ਸ਼ੁਰੂ ਕਰ ਦਿੱਤੇ ਹਨ।
ਇਸ ਕਾਰਡ ਰਾਹੀਂ।
ਵਿਦਿਆਰਥੀਆਂ ਨੂੰ ਆਧਾਰ ਕਾਰਡ ਵਰ ਆਧਾਰ ਕਾਰਡ ਵਰਗਾ ਇੱਕ ਬਾਰਾਂ ਅੰਕਾਂ ਦਾ ਵਿਲੱਖਣ ਨੰਬਰ ਮਿਲੇਗਾ, ਜੋ ਉਹਨਾਂ ਵਿਦਿਆਰਥੀਆਂ ਦੀ ਆਈਡੀ ਵਜੋਂ ਕੰਮ ਕਰੇਗਾ। ਜੇਕਰ ਤੁਹਾਡੇ ਛੋਟੇ ਬੱਚੇ ਹਨ ਜਾਂ ਫਿਰ ਤੁਸੀਂ ਖੁਦ ਵਿਦਿਆਰਥੀ ਹੋ ਤਾਂ ਇਹ ਜਾਣਨਾ ਚਾਹੁੰਦੇ ਹੋ ਕਿ ਇਹ ਇਹ ਆਈਡੀ ਕਿਵੇਂ ਬਣਾਈ ਜਾ ਸਕਦੀ ਹੈ ਅਤੇ ਇਸ ਦੇ ਕੀ ਫਾਇਦੇ ਹਨ, ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ।
ਦੋ ਹਜ਼ਾਰ ਤੇਰ੍ਹਾਂ ਦੀ ਅਗਰ ਗੱਲ ਕਰੀਏ ਤਾਂ ਭਾਰਤ ਸਰਕਾਰ ਵੱਲੋਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਆਧਾਰ ਕਾਰਡ ਲਿਆਂਦਾ ਗਿਆ ਸੀ, ਜਿਸ ਨੂੰ ਲੈ ਕੇ ਬਹੁਤ ਸਾਰੇ ਸੋਸ਼ਲ ਮੀਡੀਆ 'ਤੇ ਬੁੱਧੀਜੀਵੀਆਂ ਨੇ ਆਧਾਰ ਕਾਰਡ ਬਣਾਉਣ ਉੱਪਰ ਕਿੰਤੂ ਪਰੰਤੂ ਕੀਤਾ ਅਤੇ ਲੋਕਾਂ ਨੂੰ ਝੂਠੀਆਂ ਅਫਵਾਹਾਂ ਝੂਠੀਆਂ ਅਫਵਾਹਾਂ ਫੈਲਾਈਆਂ ਕਿ ਸਰਕਾਰ ਤੁਹਾਡਾ ਬਾਇਓਡਾਟਾ ਚੋਰੀ ਕਰ ਲਵੇਗੀ ਜਾਂ ਫਿਰ ਤੁਹਾਡਾ ਬਾਇਓਡਾਟਾ ਕੋਈ ਹੋਰ ਡਿਜੀਟਲ ਹੈਕਰ ਚੋਰੀ ਕਰਕੇ ਤੁਹਾਡੇ ਉੱਪਰ ਤੁਹਾਡੇ ਨਾਲ ਵੱਡਾ ਫਰੋਡ ਕਰ ਸਕਦੀ ਹੈ। ਪਰ ਇਸ ਤਰ੍ਹਾਂ ਦੀਆਂ ਕੋਈ ਵੀ ਘਟਨਾਵਾਂ ਨਹੀਂ ਹੋਈਆਂ, ਬਲਕਿ ਆਧਾਰ ਕਾਰਡ ਬਣਨ ਨਾਲ ਇੱਕ ਵਿਲੱਖਣ I D ਤਿਆਰ ਹੋਈ, ਜਿਸ ਨਾਲ ਬਹੁਤ ਸਾਰੇ ਲੋਕਾਂ ਦੇ ਨਿੱਜੀ ਕੰਮ ਸੁਖਾਲੇ ਹੋ ਗਏ ਅਤੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਧੋਖਾਧੜੀ ਜਾਂ ਫਿਰ ਗਲਤ ਕੰਮ ਨਹੀਂ ਹੋਇਆ। ਆਧਾਰ ਕਾਰਡ ਹਰੇਕ ਬੰਦੇ ਦਾ ਇੱਕ ਵਿਲੱਖਣ I D card ਬਣਿਆ ਅਤੇ ਜਿਸ ਨੂੰ ਲੈ ਕੇ ਬਹੁਤ ਸਾਰੇ ਫਾਇਦੇ ਆਮ ਜਨਤਾ ਨੂੰ ਵੇਖਣ ਨੂੰ ਮਿਲੇ।
ਉਸੇ ਤਰ੍ਹਾਂ ਹੀ।
ਜਿਸ ਤਰ੍ਹਾਂ ਆਧਾਰ ਕਾਰਡ ਦੇ ਹਜ਼ਾਰਾਂ ਫਾਇਦੇ ਆਮ ਜਨਤਾ ਨੂੰ ਹੋ ਰਹੇ ਹਨ, ਇਸੇ ਪ੍ਰਕਾਰ ਹੀ APAAR I D ਬਣਾਉਣ ਤੋਂ ਬਾਅਦ ਵਿਦਿਆਰਥੀਆਂ ਨੂੰ ਬਹੁਤ ਸਾਰੇ ਕੰਮਾਂ ਵਿੱਚ ਸੁੱਖ ਦਾ ਸਾਹ ਆਏਗਾ ਅਤੇ ਜੋ ਕਿ APAAR I D ਬਣਨ ਤੋਂ ਬਾਅਦ ਲਗਾਤਾਰ ਜਿੰਨੀ ਦੇਰ ਉਹ ਵਿਦਿਆਰਥੀ ਐਜੂਕੇਸ਼ਨ ਪ੍ਰਾਪਤ ਕਰਦਾ ਹੈ, ਉਨੀ ਦੇਰ ਉਹ I D ਉਸਦੀ ਚੱਲੇਗੀ ਅਤੇ ਹਰੇਕ ਸੈਸ਼ਨ ਦਾ ਸਰਟੀਫਿਕੇਟ ਉਸਦਾ ਉਸ I D ਵਿੱਚ ਹੀ ਬਣ ਕੇ, ਬਲਕਿ ਇੱਕ ਬੋਰਡ ਵੱਲੋਂ ਤਿਆਰ ਕਰਕੇ ਭੇਜ ਦਿੱਤਾ ਜਾਵੇਗਾ। ਲੋੜ ਪੈਣ 'ਤੇ ਉਹ ਵਿਦਿਆਰਥੀ ਆਪਣਾ ਸਰਟੀਫਿਕੇਟ ਕਿਤੋਂ ਵੀ ਪ੍ਰਿੰਟ ਕਰਵਾ ਸਕਦਾ ਹੈ ਅਤੇ ਲੋੜ ਪੈਣ 'ਤੇ ਉਹ ਸਰਟੀਫਿਕੇਟ ਉੱਥੇ ਦਿਖਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਕਿ ਤੁਸੀਂ APAAR I D ਕਿਸ ਤਰ੍ਹਾਂ ਬਣਵਾ ਸਕਦੇ ਹੋ। ਜਿਸ ਸਕੂਲ ਵਿੱਚ ਤੁਸੀਂ ਪੜ੍ਹਦੇ ਹੋ ਜਾਂ ਫਿਰ ਜਿਸ ਸਕੂਲ ਵਿੱਚ ਤੁਹਾਡੇ ਬੱਚੇ ਪੜ੍ਹਦੇ ਹਨ, ਉਸ ਸਕੂਲ ਵਿੱਚ ਜਾ ਕੇ ਤੁਸੀਂ ਸਕੂਲ ਦੇ ਕਲਰਕ ਜਾਂ ਫਿਰ ਅਧਿਆਪਕ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਕਹਿ ਸਕਦੇ ਹੋ ਕਿ ਸਾਡੇ ਬੱਚੇ ਦੀ APAAR I D ਤਿਆਰ ਕਰ ਦਿਓ, ਤਾਂ ਉਹ ਸਿੱਖਿਆ ਮੰਤਰਾਲੇ ਦੀ APAAR website apaar education dot government in dot com 'ਤੇ ਜਾ ਕੇ ਅਰਜ਼ੀ ਨੂੰ ਫਿਲ ਕਰਕੇ ਤੁਹਾਡੇ ਸਾਹਮਣੇ ਅਰਜ਼ੀ ਦਾਖਲ ਕਰਨਗੇ। ਇਸ ਫਾਰਮ ਵਿੱਚ ਵਿਦਿਆਰਥੀ ਦਾ ਨਾਮ, ਜਨਮ ਮਿਤੀ, ਲਿੰਗ, ਮੋਬਾਈਲ ਨੰਬਰ, ਮਾਪਿਆਂ ਦਾ ਨਾਮ, ਆਧਾਰ ਕਾਰਡ ਨੰਬਰ ਆਦਿ ਰਜਿਸਟਰਡ ਕੀਤਾ ਜਾਵੇਗਾ ਅਤੇ ਤੁਹਾਨੂੰ ਪੂਰੀ I D ਦਿਖਾ ਕੇ ਉਸ ਤੋਂ ਬਾਅਦ ਲੌਗਇਨ ਕੀਤੀ ਜਾਵੇਗੀ। ਜੇਕਰ ਉਸ ਸਮੇਂ ਤੁਹਾਡੇ ਬੱਚੇ ਦੇ ਨਾਮ ਵਿੱਚ ਕੋਈ ਗਲਤੀ ਜਾਂ ਫਿਰ ਤੁਹਾਡੇ ਆਪਣੇ ਖੁਦ ਦੇ ਨਾਮ ਵਿੱਚ ਕੋਈ ਮਿਸਟੇਕ ਹੈ ਤਾਂ ਤੁਸੀਂ ਮੌਕੇ 'ਤੇ ਸਹੀ ਕਰਵਾ ਸਕਦੇ ਹੋ। ਇੱਕ ਵਾਰ I D ਬਣਨ ਤੋਂ ਬਾਅਦ ਲਗਾਤਾਰ ਜਿੰਨੀ ਦੇਰ ਤੁਹਾਡਾ ਬੱਚਾ ਸਿੱਖਿਆ ਪ੍ਰਾਪਤ ਕਰੇਗਾ, ਉਨੀ ਦੇਰ ਉਹ I D ਹੀ ਬੱਚੇ ਦੀ ਚੱਲੇਗੀ। ਜਿਸ ਤਰ੍ਹਾਂ ਇੱਕ ਵਾਰ ਆਧਾਰ ਕਾਰਡ ਬਣਨ ਤੋਂ ਬਾਅਦ ਦੁਬਾਰਾ ਨਵਾਂ ਆਧਾਰ ਕਾਰਡ ਨਹੀਂ ਅਪਲਾਈ ਕੀਤਾ ਜਾ ਸਕਦਾ, ਉਸੇ ਤਰ੍ਹਾਂ ਹੀ APAAR I D ਇੱਕ ਵਿਦਿਆਰਥੀ ਦੀ ਸਿਰਫ ਇੱਕ ਵਾਰ ਹੀ ਬਣੇਗੀ। ਉਸ ਤੋਂ ਬਾਅਦ ਇਸ ਵਿੱਚ ਜੇਕਰ ਕੋਈ ਗਲਤੀ ਜਾਂ ਮਿਸਟੇਕ ਹੁੰਦੀ ਹੈ ਤਾਂ ਉਹ ਕਰੈਕਸ਼ਨ ਹੋ ਸਕਦੀ ਹੈ, ਪਰ ਨਵੀਂ I D ਤਿਆਰ ਨਹੀਂ ਕੀਤੀ ਜਾਵੇਗੀ। ਇਹ ਭਾਰਤ ਸਰਕਾਰ ਵੱਲੋਂ ਸਖਤ ਹਦਾਇਤਾਂ ਹਨ। APAAR I D ਦੇ ਲਾਭ ਕੀ ਹਨ? APAAR I D ਨੂੰ ਵਿਦਿਆਰਥੀਆਂ ਦੇ ਡਿਜੀਲੋਕਰ ਖਾਤੇ ਨਾਲ ਵੀ ਲਿੰਕ ਕੀਤਾ ਜਾਵੇਗਾ। ਇਸ ਤੋਂ ਬਾਅਦ ਵਿਦਿਆਰਥੀ ਨੂੰ ਆਪਣੇ ਸਾਰੇ ਵਿੱਦਿਅਕ ਦਸਤਾਵੇਜ਼ ਹਰ ਜਗ੍ਹਾ ਲਿਜਾਣ ਦੀ ਲੋੜ ਨਹੀਂ ਪਵੇਗੀ। ਉਹ APAAR I D ਤੋਂ ਹੀ ਆਪਣੇ ਸਾਰੇ ਦਸਤਾਵੇਜ਼ ਪ੍ਰਾਪਤ ਕਰ ਸਕਣਗੇ। ਇਸ ਰਾਹੀਂ ਵਿਦਿਆਰਥੀਆਂ ਨੂੰ ਸਰਕਾਰੀ ਸਕੀਮਾਂ ਦਾ ਸਿੱਧਾ ਲਾਭ ਪ੍ਰਾਪਤ ਹੋਵੇਗਾ। ਇਸ ਦੇ ਨਾਲ ਹੀ ਇਸ I D ਨਾਲ ਫਰਜ਼ੀ ਸਰਟੀਫਿਕੇਟ, ਫਰਜ਼ੀ ਦਸਤਾਵੇਜ਼, ਡੁਪਲੀਕੇਟ ਮਾਰਕਸ਼ੀਟ ਵਰਗੇ ਮਾਮਲਿਆਂ 'ਤੇ ਰੋਕ ਲਗਾਈ ਜਾ ਸਕਦੀ ਹੈ ਅਤੇ ਇਸ ਨੂੰ ਲੈ ਕੇ ਭਾਰਤ ਸਰਕਾਰ ਨੇ APAAR I D ਦੀ ਸਿਫਾਰਸ਼ ਕੀਤੀ ਹੈ। ਹੁਣ ਮਾਪਿਆਂ ਦਾ ਵੱਡਾ ਸਵਾਲ ਹੋਵੇਗਾ ਕਿ ਇਹ APAAR I D ਲਾਜ਼ਮੀ ਹੈ? ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ I D ਵਿਦਿਆਰਥੀਆਂ ਲਈ ਲਾਜ਼ਮੀ ਹੈ। ਵਿਦਿਆਰਥੀ ਇਸ ਨੂੰ ਆਪਣੇ ਮਾਤਾ ਪਿਤਾ ਦੀ ਇਜਾਜ਼ਤ ਨਾਲ ਬਣਵਾ ਸਕਦੇ ਹਨ। ਜੇਕਰ ਤੁਸੀਂ ਬਾਲਗ ਹੋ ਤਾਂ ਤੁਸੀਂ ਇਸ I D ਨੂੰ ਖੁਦ ਬਣਾਉਣ ਦਾ ਫੈਸਲਾ ਵੀ ਲੈ ਸਕਦੇ ਹੋ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਭਾਵੇਂ ਇਹ I D ਲਾਜ਼ਮੀ ਨਹੀਂ ਹੈ, ਪਰ ਹੁਣ ਤੱਕ ਤਕਰੀਬਨ ਪੰਤਾਲੀ ਤੋਂ ਪੰਜਾਹ ਕਰੋੜ ਵਿਦਿਆਰਥੀਆਂ ਨੇ ਇਸ ਨੂੰ ਰਜਿਸਟਰ ਕੀਤਾ ਹੈ ਅਤੇ ਇਹ I D ਬਣ ਕੇ ਤਿਆਰ ਹੋ ਚੁੱਕੀਆਂ ਹਨ।
ਆਉਣ ਵਾਲੇ ਸਮੇਂ ਵਿੱਚ ਇਹ I D ਤੁਹਾਡੇ ਲਈ ਮਦਦਗਾਰ ਸਾਬਤ ਹੋ ਸਕਦੀ ਹੈ। ਇਸ ਲਈ ਇਸ I D ਨੂੰ ਬਣਾਉਣ ਤੋਂ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੈ। ਤੁਸੀਂ ਆਪਣੇ ਬੱਚਿਆਂ ਦੀ ਜਾਂ ਫਿਰ ਤੁਸੀਂ ਖੁਦ ਆਪਣੀ APAAR I D ਬਣਵਾ ਸਕਦੇ ਹੋ। ਇਹ ਤੁਹਾਡੇ ਲਈ ਲਾਭਦਾਇਕ ਹੋਵੇਗੀ। ਜਿਸ ਤਰ੍ਹਾਂ ਇੱਕ ਆਧਾਰ ਕਾਰਡ ਬਣਾਉਣ ਤੋਂ ਬਾਅਦ ਤੁਹਾਨੂੰ ਹਜ਼ਾਰਾਂ ਬੈਨੀਫਿਟਸ ਮਿਲੇ ਹਨ, ਉਸੇ ਤਰ੍ਹਾਂ ਹੀ APAAR I D ਬਣਾਉਣ ਤੋਂ ਬਾਅਦ ਤੁਹਾਨੂੰ ਬਹੁਤ ਸਾਰੀ ਸੁਵਿਧਾ ਮਿਲੇਗੀ ਅਤੇ ਤੁਹਾਨੂੰ ਇੱਕ ਵਾਰ APAAR I D ਬਣਾਉਣ ਤੋਂ ਬਾਅਦ ਵਾਰ-ਵਾਰ ਵਿੱਦਿਅਕ ਸਰਟੀਫਿਕੇਟ ਜਾਂ ਫਿਰ ਆਪਣੇ ਦਸਤਾਵੇਜ਼ ਚੱਕ ਕੇ ਲਿਜਾਣ ਦੀ ਝੰਜਟ ਤੋਂ ਛੁਟਕਾਰਾ ਮਿਲੇਗਾ। ਇਸ ਕਰਕੇ ਅਸੀਂ ਸਿਫਾਰਸ਼ ਕਰਦੇ ਹਾਂ ਕਿ ਤੁਸੀਂ ਆਪਣੀ APAAR I D ਬਿਨਾਂ ਝਿਜਕ ਤੋਂ ਬਣਵਾਓ, ਤਾਂ ਕਿ ਤੁਹਾਨੂੰ ਇਸ ਦਾ ਲਾਭ ਮਿਲ ਸਕੇ।